ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ? Good morning, I hope ਤੁਸੀਂ ਸਾਰਿਆਂ ਨੇ ਬਹੁਤ ਵਧੀਆ ਹੋਵੋਗੇ। ਸ਼ੁਰੂ ਕਰਦੇ ਅੱਜ ਦਾ ਵਲੌਗ। ਫੁੱਲ ਠੰਡ, ਠੰਡੇ ਮਾਹੌਲ ਦੇ ਵਿੱਚ ਅੱਜ ਮੌਸਮ ਦੇਖੋ। ਵੈਸੇ ਤੁਹਾਨੂੰ ਐਂ ਲੱਗ ਰਿਹਾ ਹੋਊਗਾ ਵੀ ਇਹ ਸਵੇਰ ਦੇ 7 ਸੁੱਤ 7:30 8 ਵਜੇ ਹੋਣੇ ਆ, ਪਰ ਨਹੀਂ, 11 ਵੱਜਣ ਦੇ ਕਰੀਬ ਆ। ਮੌਸਮ ਤਾਂ ਸੂਰਜ ਦਾ ਤਾਂ ਮੁਸ਼ਕਲ ਆ ਅੱਜ, ਤੇ ਹਵਾ ਚੱਲੀ ਜਾਂਦੀ ਠੰਡੀ, ਬੱਦਲਵਾਈ ਆ, ਪੂਰੀ ਠੰਡ ਅੱਜ। ਉਹ ਦੇਖੋ, ਉਹ ਵੀ ਉੱਤੇ ਬੈਠਾ ਕਿਉਂਕਿ ਉਹਨੂੰ ਗਰਮੀ ਲੱਗਦੀ ਆ, ਠੰਡ ਲੱਗਦੀ, ਸੌਰੀ, ਗਰਮੀ ਆਖੀ ਨਾ। ਬੜੀ ਕਿੱਥੋਂ ਆਇਆ ਤੂੰ ਮੂੰਹ ਲਵੇੜ ਕੇ? ਹੈਂ, ਤੈਨੂੰ ਨਹੀਂ ਠੰਡ ਲੱਗਦੀ ਮਾੜੀ ਮੋਟੀ? ਦੱਸੀ, ਦੱਸ ਤਾਂ ਸਹੀ। ਹੁਣ ਇੰਨੀ ਠੰਡ ਦੇ ਵਿੱਚ ਇਹਨੂੰ ਤੁਹਾਨੂੰ ਪਤਾ ਨਵਾ ਵੀ ਨਹੀਂ ਸਕਦੇ ਤੇ ਜਾਣੋਂ ਵੀ ਨਹੀਂ ਹਟਦਾ, ਕਿਉਂਕਿ ਇੰਨੀ ਠੰਡ ਦੇ ਵਿੱਚ ਇਹਨੂੰ ਨਵਾਤਾ ਤੇ ਇਹਨੇ ਬਿਮਾਰ ਹੋ ਜਾਣਾ, ਐਂ ਕਰਦਾ ਇਹ। ਚਲੋ ਜੀ, ਕਰਦੇ ਸ਼ੁਰੂ ਅੱਜ ਦਾ ਵਲੌਗ। ਵੈਸੇ ਅੱਜ ਸੰਡੇ ਆ ਤੇ ਫਨ ਡੇ ਤਾਂ ਲੱਗਦਾ ਨਹੀਂ, ਕਿਉਂਕਿ ਠੰਡ ਬਹੁਤ ਜ਼ਿਆਦਾ ਹੈ ਤੇ ਬਾਹਰ ਨਿਕਲਣ ਨੂੰ ਜੀਅ ਨਹੀਂ ਕਰ ਰਿਹਾ, ਕਿਉਂਕਿ ਹੁਣ ਤੱਕ ਵੀ ਮੈਂ ਰਜਾਈ 'ਚ ਹੀ ਬੈਠਾ ਸੀ ਤੇ ਹੁਣ ਵੀ ਜੀਅ ਕਰ ਰਿਹਾ ਰੋਟੀ ਖਾ ਕੇ ਫਿਰ ਰਜਾਈ 'ਚ ਹੀ ਬਹਿ ਜਾਈਏ, ਕਿਉਂਕਿ ਬਾਹਰ ਠੰਡ ਬਹੁਤ ਆ ਬਾਈ। ਚਲੋ ਕੋਈ ਨਹੀਂ, ਦੇਖਦੇ ਹਾਂ ਕੀ ਬਣਦਾ ਜੁੜਦਾ। ਕਰਦੇ ਸ਼ੁਰੂ ਅੱਜ ਦਾ ਵਲੌਗ। ਬਾਪੂ ਗਿਆ ਹੋਇਆ ਬੂਰੀ ਦੀ ਕੁੜੀ ਦਾ ਸ਼ਗਨ ਪੈਣਾ ਅੱਜ ਉੱਧਰ ਗੱਡੀ ਲੈ ਕੇ, ਤੇ ਬਾਕੀ ਸਾਰੇ ਅੱਜ ਘਰੇ ਹੀ ਆ। ਬਾਕੀ ਦੇਖਦੇ ਹਾਂ, ਤਕਦੀਰ ਦੀ ਬੋਤਲ ਲੈ ਕੇ ਆਉਣੀ ਪੈਣੀ ਹੈ ਸ਼ਹਿਰੋਂ ਜਾ ਕੇ ਨਵੀਂ, ਕਿਉਂਕਿ ਬਠਿੰਡੇ ਤਾਂ ਜਾਇਆ ਨਹੀਂ ਜਾਣਾ, ਨਵੀਂ ਲੈ ਕੇ ਆਉਣੀ ਪੈਣੀ ਆ ਦੁੱਧ ਵਾਲੀ, ਕਿਉਂਕਿ ਉਹਨੇ ਫਿਰ ਦੁੱਧ ਨਹੀਂ ਪੀਣਾ ਉਹਦੇ 'ਚ, ਛੋਟੀ 'ਚ ਬਹੁਤ ਔਖਾ ਪੀਤਾ ਸੀ ਰਾਤ। ਦੇਖਦੇ ਹਾਂ ਠੰਡ ਦੇ ਵਿੱਚ ਜੀਅ ਕਰਦਾ ਮੋਟਰਸਾਈਕਲ 'ਤੇ ਮੰਡੀ ਜਾਣ ਨੂੰ ਕਿ ਨਹੀਂ, ਦੇਖਦੇ ਹਾਂ ਇਹ ਵੀ। ਲਿਆ ਮੋਟਰਸਾਈਕਲ ਦੀ ਹਾਲਤ ਦੇਖੋ ਸਾਡੇ ਦੀ ਕੀ ਹੋਈ ਪਈ ਆ, ਬੁਰਾ ਹਾਲ ਆ, ਕਿਉਂਕਿ ਅਸੀਂ ਚਲਾਉਣੇ ਬਹੁਤ ਘੱਟ ਆ, ਪਿੰਡ ਹੀ ਜਾਈਦਾ। ਅੱਜ ਹੀ ਮੈਂ ਜੈਤੋ ਲੈ ਕੇ ਜਾਣ ਲੱਗਾ ਇਹਨੂੰ, ਕਿਉਂਕਿ ਯਾਰ ਤਕਦੀਰ ਦੀ ਬੋਤਲ ਲੈ ਕੇ ਆਉਣੀ ਪੈਣੀ ਆ, ਕਿਉਂਕਿ ਉਹ ਛੋਟੀ ਬੋਤਲ 'ਚ ਦੁੱਧ ਪੀ ਤਾਂ ਰਹੀ ਹੈ, ਪਰ ਉਹਦਾ ਕੋਈ ਪਤਾ ਨਹੀਂਗਾ ਵੀ ਕਿਹੜੇ ਵੇਲੇ। ਨਾ, thank you.
Welcome.
ਤੇ ਦੋ ਜੈਕਟਾਂ ਪਾਈਆਂ ਮੈਂ ਥੱਲੇ, ਕਿਉਂਕਿ ਠੰਡ ਬਹੁਤ ਜ਼ਿਆਦਾ ਲੱਗਦੀ ਹੈ ਮੈਨੂੰ।
ਥੱਲੇ ਕਿਹੜੀ ਪਾਈ ਆ?
ਮੈਂ ਬਹੁਤ ਠੰਡ ਮੰਨਣ ਵਾਲਾ ਬੰਦਾ ਆ।
ਥੱਲੇ ਕਿਹੜੀ ਪਾਈ ਆ?
ਥੱਲੇ ਜਿਹੜੀ ਪਾਈ ਹੁੰਦੀ ਹੈ ਉੱਤੋਂ ਦੀ ਮੋਟੀ ਪਾ ਲਈ। ਹੁਣ ਐਨਕਾਂ ਲਾ ਰਹੇ ਹਾਂ ਆਪਾਂ ਇਹਦੇ ਲਈ ਕਿ ਰੇਤਾ ਮਿੱਟੀ ਨਾ ਪਵੇ ਅੱਖਾਂ 'ਚ।
ਥੱਲੇ ਕਾਹਤੇ ਰੱਖਤੀ ਆ ਸੀਟ ਤੇ?
ਕਿਉਂ, ਉਹਦੇ ਨਾਲ ਕੀ ਹੁੰਦਾ?
ਨਿਗਾਹ ਵਾਲੀਆਂ ਆ, ਫਿਰ ਸਾਫ਼ ਨਹੀਂ ਰਹਿਣੀਆਂ ਸੀਟ ਤੇ।
ਕੋਈ ਲੌਜਿਕ ਤਾਂ ਬਣਿਆ ਨਹੀਂ ਗੱਲ ਦਾ।
ਸੀਟ ਤੇ ਰੱਖੀਆਂ ਉਹ ਸਾਫ਼ ਰਹਿ।
ਤੇ ਬਿਨਾਂ ਨਿਗਾਹ ਵਾਲੀਆਂ ਉਹ ਰੱਖੀਆਂ ਜਾ ਸਕਦੀਆਂ ਸੀਟ ਤੇ?
ਕੋਈ ਵੀ ਨਹੀਂ ਆ, ਵੇਖ ਸ਼ੀਸ਼ੇ।
ਕੀ ਹੋ ਗਿਆ? ਸਾਫ਼ ਕਰ।
ਡੈਡੀ ਕੀ ਲੈ ਕੇ ਆਏ? ਲਾਵਾਂ ਹੀਟਰ? ਹੈ ਹੀਟਰ ਲਾਵਾਂ?
ਬਹਿ ਜਾ ਇੱਥੇ। ਠੰਡ। ਓਏ, ਕਿੰਨਾ ਸਮਾਨ ਲਿਆਂਦਾ ਡੈਡਾ ਨੇ। ਗੱਚਕ ਤਾਂ ਮੈਂ ਕਦੀ ਅੱਗੇ ਇੰਨੀ ਪਈ ਸੀ।
ਹੈ ਨੀ, ਮੇਰੇ ਖਾਣ ਵਾਲੀ ਗੱਚਕ ਹੈ ਨੀ।
ਓ ਮਾਈ ਗੋਡ। ਕੀ ਕੀ ਲਿਆਂਦਾ? ਕਿੱਥੇ ਗਿਆ ਸੀ?
ਉਹਨੇ ਨੇ।
ਸਾਨੂੰ ਕਿ ਜੈਤੋ ਕਹਿ ਕੇ ਤੇ ਗਏ ਗੋਨ।
ਉਹ ਭਰਾਵਾ ਜੈਤੋ ਤੋਂ ਮੈਂ ਕਿਹਾ ਜੇ ਫੇਰ ਨਾ ਮਿਲੀ, ਗੱਲ ਤਾਂ ਇਹ ਆ।
ਆ ਕੀ ਆ?
ਆ ਦੇਖ ਕਾਕੇ,
ਬੋਤਲ ਏਦਾਂ ਆ ਕਿੱਥੇ ਲਿਆਂਦੀ ਆ?
ਇਹੀ ਮਿਲੀ ਆ ਭਰਾਵਾ, ਉਹ ਨਹੀਂ ਮਿਲੀ।
ਇਹਨੂੰ ਜੰਗਾਲ ਪੈ ਜਾਂਦਾ ਬੋਤਲ ਨੂੰ।
ਉਹ ਚੱਲ ਕੋਈ ਨਹੀਂ, ਉਹ ਲਿਆਵਾਂਗੇ, ਇੱਥੋਂ ਮਿਲਦੀ ਨਹੀਂ ਉਹ ਫਿਰ ਬੋਤਲ, ਦੂਜੀ ਭੀੜੇ ਮੂੰਹ ਵਾਲੀ ਮਿਲਦੀ ਸੀ।
ਇਹ 'ਚ ਕੀ ਆ?
ਨਹੀਂ ਚਾਓ ਆ ਗਿਆ।
ਖੋਲ ਕੇ ਵੇਖ। ਲੈ ਖੋਲ ਕੇ ਦਵਾਂ।
ਕੱਢ।
ਡੈਡੀ ਆ ਗਿਆ ਡੈਡੀ।
ਤੂੰ ਦੇਖ ਕੀ ਆ।
ਨਹੀਂ ਚਮਚੀ।
ਖੋਲ ਕੇ ਦਵਾਂ ਲਿਆ।
Whoa! Thank you. It's wet ਚਮਚੀ। What is here? Daddy ਆ ਗਿਆ।
ਦੇਖ।
ਡੈਡੀ ਆ ਗਿਆ।
ਚਮਚੀ।
ਹੈਪੀ, ਆ ਕੀ ਆ?
ਇਹ ਖੇਡਣ ਵਾਲੇ ਉੱਤੇ ਲੱਗਣਗੇ ਇਹਦੇ।
ਹੈਪੀ, thank you ਕਰ ਡੈਡੀ ਨੂੰ ਹੱਗੀ ਕਰਕੇ।
ਵਾਓ, ਆ ਗਿਆ।
ਬੋਤਲ।
ਬੋਤਲ, ਨਿਊ ਬੋਟਲ।
ਡੈਡੀ ਆ ਇਹ ਜੀ ਕੀ।
ਆ ਵੀ ਲਿਆਂਦਾ।
ਹੋਰ।
ਚੱਲ ਆ ਤਾਂ ਵਧੀਆ ਕੀਤਾ ਦਹੀਂ ਜਮਾਉਣ ਨੂੰ।
ਡੈਡੀ।
ਖਾਣ ਨੂੰ ਆ, ਖਾਣ ਨੂੰ ਨਹੀਂ ਲਿਆਂਦਾ ਕੁਛ ਸਾਡੇ ਲਈ?
ਖਾਣ ਨੂੰ ਯਾਰ ਫੋਨ ਤਾਂ ਚੱਕੋ ਤੁਸੀਂ, ਫੇਰ ਹੀ ਬੰਦੇ ਨੂੰ ਪਤਾ ਲੱਗੇ।
ਮਮਾ।
ਫੋਨ then ਮੈਂ ਦੀ
ਫੋਨ ਤਾਂ ਤੁਸੀਂ ਕਿਸੇ ਨੇ ਚੱਕਿਆ ਨਹੀਂ।
ਪੋਟੀ ਸਾਫ਼ ਕਰਦੀ ਸੀ ਉਦੋਂ ਮੈਂ। ਲਿਆ ਤਕਦੀਰ, ਉਹ ਫਿਕਸ ਕਰਕੇ ਦਵਾਂ।
Wow! What?
ਪਹਿਲਾਂ ਡੈਡੀ ਨੂੰ thank you ਕਰਕੇ ਆ।
Thank you.
ਪਿਆਰ ਕਰ ਡੈਡੀ ਨੂੰ।
Yeah.
ਪਹਿਲਾਂ thank you ਕਰੋ ਪਿਆਰ ਕਰਕੇ। ਡੈਡੀ ਦੇ ਲਈ ਇੰਨੀ ਠੰਡ 'ਚ ਲੈ ਕੇ ਆਇਆ ਤੇਰੇ ਲਈ ਚਮਚੇ, ਬੋਟਲ। ਆਹ ਕਿੱਦਾਂ ਜੋੜਨਗੇ?
ਨਹੀਂ।
ਜੋੜ ਲਾ ਇੱਥੇ, ਜੋੜੀ ਜਾਓ।
ਨਹੀਂ, ਇਹ ਪਿਆ।
ਉੱਤੇ ਲੱਗੂਗਾ ਪੁੱਤ ਉਹਦੇ।
ਉਹ ਲਿਆ।
ਤੁਸੀਂ ਜੋੜੋ, ਸਾਨੂੰ ਨਹੀਂ ਪਤਾ ਲੱਗਣਾ।
ਮੂਹਰੇ ਬੈਠੇ ਨੂੰ ਮੈਨੂੰ ਘੱਟੋ ਘੱਟ 20-25 ਮਿੰਟ ਹੋ ਗਏ। ਜੋਤ ਨੂੰ ਮੈਂ ਕਿਹਾ ਚੌਲ ਚੌਲ ਬਣਾ ਬਈ, ਠੰਡ ਬਹੁਤ ਲੱਗੀ ਮੋਟਰਸਾਈਕਲ ਤੇ ਬਈ, ਵਾਕਿਆ ਠੰਡ ਬਹੁਤ ਜ਼ਿਆਦੇ ਆ। ਮੈਂ ਨਾਲੇ ਦੋ ਜੈਕਟਾਂ ਉੱਤੇ ਲੋਈ ਲੈ ਕੇ ਦਸਤਾਨੇ ਪਾ ਕੇ ਗਿਆ ਸੀ, ਪਰ ਫਿਰ ਵੀ ਮੈਨੂੰ ਬਹੁਤ ਠੰਡ ਲੱਗੀ, ਕਿਉਂਕਿ ਮੈਂ ਬਸ ਇਕੱਲਾ ਪਿੰਡ ਤੋਂ ਬਿਨਾਂ ਕਦੇ ਬਹੁਤ ਘੱਟ ਜਾਂਦਾ ਹੁਣ ਸ਼ਹਿਰ, ਗੱਡੀ ਲੈ ਕੇ ਜਾਈਦੀ, ਕਿਉਂਕਿ ਉਸੇ ਭਾਅ 'ਚ ਗੱਡੀ ਪੈਂਦੀ ਆ ਸ਼ਹਿਰ ਜਾਣ ਨੂੰ ਤੇ ਉਸੇ ਭਾਅ 'ਚ ਮੋਟਰਸਾਈਕਲ ਹੈ ਨਾ, ਤੇ ਮੈਂ ਕਾਰ 'ਤੇ ਹੀ ਜਾਂਦਾ ਹੁੰਦਾ ਜ਼ਿਆਦਾਤਰ ਸ਼ਹਿਰ। ਤੇ ਮਸਾਂ ਠੰਡ ਲੱਥੀ ਆ ਹੁਣ ਹੀਟਰ ਮੂਹਰੇ ਬੈਠੇ ਕਰਕੇ, ਤੇ ਨਹੀਂ ਇੰਨੀ ਠੰਡ ਚੜ੍ਹ ਗਈ ਸੀ ਨਾ ਸਰੀਰ ਨੂੰ, ਐਂ ਲੱਗਦਾ ਸੀ ਵੀ ਯਾਰ ਬਸ ਬਸ ਹੋ ਗਈ ਅੱਜ ਤਾਂ। ਹੁਣ ਚੌਲ ਚੂਲ ਬਣੇ ਆ, ਨਾਲ ਖਾਂਦੇ ਆ ਆਂਡੇ ਵਗੈਰਾ। ਆਪਾਂ ਕੀ ਖਾਣਾ? ਖੀਰੇ ਖਾਣੇ ਆ? ਕੰਨ ਚੱਕਦਾ। ਕਿੱਧਰੋਂ ਆਇਆ ਹੁਣ ਫੇਰ ਪੈਰ ਲਵੇੜ ਕੇ? ਓ ਮੇਰੇ ਨੇ ਤਾਂ ਇਹ ਬਹੁਤ ਕਨੱਖਾ ਝਾਕਦਾ, ਕਿਉਂਕਿ ਇਹਨੂੰ ਪਤਾ ਵੀ ਸਾਰੀ ਦਿਹਾੜੀ ਇਹ ਤਾਂ ਮੈਨੂੰ ਗਾਲਾਂ ਹੀ ਦਿੰਦਾ। ਸਬਜ਼ੀ ਮਹਿਕਮੇ ਚ ਆ ਗਏ ਬਈ ਸਬਜ਼ੀ ਲੈਣ। ਗੰਢਿਆਂ 'ਚ ਤਾਂ ਬਾਪੂ ਨੇ ਕੱਖ ਕੱਢਤੇ ਸੀ ਉੱਦੇ, ਤੇ ਗੰਢੇ ਆਪਣੇ ਸੁੱਖ ਨਾਲ ਸੋਹਣੇ ਖੜੇ ਆ, ਵਧੀਆ ਹੋ ਜਾਣਗੇ। ਚਟਨੀ ਚੁਟਨੀ ਵਾਲੇ ਵਧੀਆ ਆ ਬਸ, ਮਤਲਬ ਚਟਨੀ ਹੋ ਜਾਂਦੀ ਆ, ਕਰ ਸਕਦੇ ਆ। ਤੇ ਲਸਣ ਚੋਂ ਕੱਖ ਕੱਢਣ ਵਾਲੇ ਆ, ਤੇ ਉਹ ਆਪਾਂ ਨਹੀਂ ਕੱਢਣੇ, ਕੱਢਾਂਗੇ ਮਤਲਬ। ਤੇ ਬਾਪੂ ਦੀ ਜਿਹੜੀ ਨਵੀਂ ਲਿਆਂਦੀ ਲਸਣ ਵੀ ਕਾਮਯਾਬ ਹੋ ਚੱਲੀ, ਇਹ ਪੂਰੀ ਠੰਡ ਦੇ ਵਿੱਚ ਆ ਕੇ ਫੁੱਟੀ ਆ ਤੇ ਵਧੀਆ ਸ਼ਾਇਦ ਕਾਮਯਾਬ ਹੋਊਗੀ, ਬੀ ਬਣ ਜਾਊਗਾ ਐਤਕੀ। ਗੋਭੀ ਦਾ ਕੰਮ ਹੋ ਗਿਆ ਫੇਲ, ਕਿਉਂਕਿ ਗੋਭੀ ਨੂੰ ਪੈ ਚੁੱਕੀ ਆ ਸ਼ਾਇਦ ਬਿਮਾਰੀ, ਨਿਸਰਨ ਲੱਗ ਪਈ ਗੋਭੀ। ਵੈਸੇ ਵਧੀਆ ਹੋਈ ਸੀ ਕਿਉਂਕਿ ਆਪਾਂ ਇਹਨੂੰ ਕੁਛ ਨਹੀਂ ਪਾਇਆ, ਰੇਹ ਨਹੀਂ ਪਾਈ, ਕੁਛ ਸਪਰੇਅ ਨਹੀਂ ਕੀਤੀ, ਸ਼ਾਇਦ ਇਹ ਤਾਂ ਹੀ ਰੁੱਸ ਗਈ ਵੀ ਤੁਸੀਂ ਇਹੋ ਜਿਹੇ ਜ਼ਮਾਨੇ ਦੇ ਵਿੱਚ ਜਿੱਥੇ ਸਾਰ ਸਪਰੇਅ ਰੇਹਾਂ ਸਪਰੇਹਾਂ ਪੈਂਦੀਆਂ ਤੇ ਮੈਨੂੰ ਤੁਸੀਂ ਕੁਛ ਦਿੱਤਾ ਨਹੀਂ ਨਸ਼ਾ ਪੱਤਾ। ਤੇ ਇਸ ਕਰਕੇ ਜਿਹੜੇ ਤਿੰਨ ਕੁ ਫੁੱਲ ਹੈਗੇ ਆ, ਫਿਰ ਮੈਂ ਅੱਜ ਕਿਹਾ, ਮੈਂ ਕਿਹਾ ਯਾਰ ਇਹ ਤਾਂ ਧਰ ਲਓ, ਮਾਣ ਤਾਣ ਤਾਂ ਰੱਖ ਲਓ ਮੇਰੇ ਗੋਭੀ ਲਾਈ ਦਾ। ਜਦ ਕਹਿੰਦੇ ਚੱਲ ਪੱਟ ਲਿਆਓ, ਤੇ ਹੁਣ ਆਪਾਂ ਇਹ ਲੈ ਕੇ ਚੱਲੇ ਆ ਪੱਟ ਕੇ। ਵੈਸੇ ਜਿਹੜੀ ਬਿਨਾਂ ਰੇਹ ਸਪਰੇਅ ਵਾਲੀ ਇੱਦਾਂ ਦੀ ਗੋਭੀ ਹੁੰਦੀ ਨਾ, ਖਾਣ 'ਚ ਬਹੁਤ ਮਿੱਠੀ ਹੁੰਦੀ ਹੈ। ਮੈਂ ਸਵੇਰੇ ਖਾ ਕੇ ਦੇਖੀ ਸੀ। ਫੂਕ ਮੁੱਕ ਜਾਣੀ ਆ। ਮਚਾਤੀ ਵੀ ਮਚਾਤੀ।
ਡੈਡੀ, ਮੈਂ
ਹਾਂਜੀ, ਕੀ ਕਰਦਾ?
ਮੈਂ ਇੱਥੇ 1, 2, I
ਕਿਹਦਾ ਬਿਸਤਰਾ ਬਣਾਉਂਦਾ ਸੀ ਇਹ?
ਮੈਂ ਇੱਥੇ ਵੈਸੇ।
ਜੋ ਤੈਨੂੰ 2 ਸਕਿੰਟ ਕਿਹਾ ਵੀ 2 ਸਕਿੰਟ ਕੱਲੇ ਕਾਗਜ਼ਾਂ ਨੂੰ ਜਾਂ ਉਹਨਾਂ ਨੂੰ ਮੱਚਣ ਦੇ, ਤੂੰ ਉੱਤੇ ਲੱਕੜਾਂ ਰੱਖ ਕੇ ਉਹਦੀ ਭਾਰ ਪਾ ਦਿੰਦੇ ਆ।
ਗੱਤਾ ਤਾਂ ਸਾਰਾ ਹੀ ਖਤਮ ਹੋ ਗਿਆ, ਮੱਚ ਹਟੀਆਂ ਸੀ, ਉਹ ਤੇ ਕੁਛ ਰੱਖਾਂਗੇ ਫੇਰ ਹੀ ਚੱਲੂਗੀ।
ਵਾਪਸ ਤੋਂ ਚੜ ਗਿਆ।
ਕਿੰਨਾ ਕੌੜਾ ਜ਼ਹਿਰ ਹੋਈ ਜਾਂਦਾ।
ਬਸ 2 ਮਿੰਟ ਮੱਚਣ ਤਾਂ ਦੇ, ਨਾ ਵਿੱਚ ਮਾਰੀ ਚੱਲ ਫੂਕਾਂ।
ਚੱਲ ਲੈ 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 ਲੈ, ਦੇਖ ਲੈ ਲੈ।
ਜਾਂ ਤੂੰ ਪਰੇ ਹੋ ਜਾ, ਮੈਂ ਤੈਨੂੰ ਕਿਹਾ ਵੀ ਜਦੋਂ ਮੈਂ ਆਪੇ ਮਚਾਊਂਗਾ।
ਕਿਉਂ, ਮੈਂ ਆਪੇ ਮਚਾਉਂਗੀ, ਮੈਂ ਆਪੇ ਮਚਾ ਲੈਣੀ ਆ, ਮੈਂ ਮਚਾ ਲੈਣੀ ਆ ਆਪੇ।
ਮਚਾਈ ਜਾ ਫਿਰ।
ਮਚਾ ਹੀ ਲੈਣੀ ਆ, ਪਹਿਲੀ ਵਾਰ ਮਚਾਉਣੀ ਆ।
ਕੀ ਬਣਾਉਣਾ ਪੁੱਤ?
That's the wood.
ਬਿਸਤਰਾ ਬਣਾਉਣਾ ਆ। ਚਮਚਿਆਂ ਦੇ ਨਾਲ ਮਿਲਿਆ ਕਾਕੇ ਜੇ, ਉਹਨਾਂ ਨਾਲ ਹੀ ਖੇਡੀ ਜਾਂਦੀ ਆ ਉਹ। ਠੰਡ ਵੇਖ ਲਓ, ਸਾਨੂੰ ਇੰਨੀ ਠੰਡ ਲੱਗਦੀ, ਇਹਨੂੰ ਠੰਡ ਨਹੀਂ ਲੱਗਦੀ ਜਮਾਂ ਹੀ।
ਸਾਰੇ ਕਹਿੰਦੇ ਉੱਦੇ ਤੁਸੀਂ ਜਿੱਦੇ ਆਪਾਂ ਸਰਹੰਦ ਗਏ ਆ ਵੀ ਤੁਸੀਂ ਉੱਤੇ ਕਾਹਤੇ ਨੀ ਕੋਟੀ ਸ਼ਾਲ ਲਿਆ ਸੀ।
ਹੂੰ
ਤਕਦੀਰ ਤੁਰਦੀ ਤੁਰਦੀ ਨਹੀਂ ਸੀ ਉੱਦੇ, ਅਸੀਂ ਇਹਨੂੰ ਚੱਕ ਕੇ ਲੈ ਕੇ ਗਏ ਆ ਤੇ ਸਾਨੂੰ ਮੁੜਕਾ ਆ ਗਿਆ ਚੱਕਦੇ ਚੱਕਦੇ।
ਹੂੰ
ਚੱਕ ਕੇ ਅੱਧੀ ਵਾਟ ਮਹਿਕਦੀਪ ਲੈ ਕੇ ਗਿਆ, ਅੱਧੀ ਵਾਟ ਮੈਂ ਤਾਂ ਸ਼ਾਲ ਲਿਆ ਹੋਇਆ ਸੀ, ਸ਼ਾਲ ਵੀ ਲਾਹ ਕੇ ਮਹਿਕ ਨੂੰ ਫੜਾ ਤਾ। ਮੈਂ ਕਿਹਾ ਮੁੜਕਾ ਆ ਗਿਆ। ਮਹਿਕਦੀਪ ਤੋਂ ਜਦੋਂ ਮੈਂ ਤਕਦੀਰ ਫੜੀ ਆ, ਮੁੜਕੋ ਮੁੜਕੀ ਹੋਇਆ ਪਿਆ ਸੀ।
ਹੂੰ ਕਿਉਂਕਿ ਇੱਕ ਤਾਂ ਉੱਥੇ ਵੈਸੇ ਉਹ ਸੀਗੇ, ਦੂਜਾ ਆਪਣਾ ਗਰਮੈਸ਼, ਤੇ ਕੁਛ ਫਿਰ ਤਕਦੀਰ ਚੱਕੀ ਹੋਈ ਸੀਗੀ, ਚੱਕ ਕੇ ਇਹਨੂੰ ਤੁਰਨਾ ਫਿਰ ਉੱਚਾ ਚੜ੍ਹਾਈ ਕਰਕੇ ਚੜ੍ਹਨਾ ਪੈਂਦਾ ਗੁਰਦੁਆਰਾ ਸਾਹਿਬ।
ਇਹਨੇ ਉਹਦੇ
ਐਂ ਹੁੰਦਾ। ਚਲੋ ਬਣੀ ਚਾਹੇ ਇੱਕੋ ਵਾਰੀ ਆ ਗੋਭੀ, ਠੀਕ ਹੈ, ਪਰ ਬਣੀ ਦੇਖੋ ਤੁਸੀਂ, ਗਿਣਤੀ ਦੀਆਂ ਮਸਾਂ 5 ਕਰੀਲਾਂ ਦੇਖੀਆਂ ਹੋਣਗੀਆਂ, ਇੰਨੇ 'ਚ ਹੀ ਗੋਭੀ ਬਣ ਗਈ। ਮਤਲਬ ਘਰੇ ਬੁਲਾਈ ਦਾ ਫਾਇਦਾ।
ਕਿਉਂ, ਹੋਰ ਹੈ ਨੀ?
ਬਸ ਇਹ ਤੋਂ ਬਾਅਦ ਨਿਸਰ ਗਈ ਸਾਰੀ, ਖਰਾਬ ਹੋ ਗਈ।
ਆਪਾਂ ਬਣਾਈ ਨਹੀਂ
ਕੀ ਬਣਾਈ ਨਹੀਂ, ਅਸਲ ਦੇ ਵਿੱਚ ਗੋਭੀ ਸਾਂਭੀ ਨਹੀਂ ਗਈ, ਤਾਂ ਕਰਕੇ ਨਹੀਂ ਉਹ ਹੋਈ।
ਤੋੜ ਕੇ।
ਪਰ ਚਲੋ ਇੱਕ ਵਾਰੀ ਤਾਂ ਖਵਾ ਤੇ ਨਾ,
ਸਾਂਭੀ ਕਿਵੇਂ?
ਮਤਲਬ ਉਹਦੀ ਸਾਂਭ ਸੰਭਾਲ ਘੱਟ ਹੋਈ, ਠੰਡ ਨਾਲ ਉਹ ਹੋ ਗਈ, ਖਰਾਬ ਹੋ ਗਈ। ਠੰਡ ਨਾਲ ਕੁਛ ਖਰਾਬ ਹੋ ਗਈ, ਕੁਛ ਮਾੜਾ ਮੋਟਾ।
ਬੜੇ ਸੋਹਣੇ ਫੁੱਲ ਸੀਗੇ। ਸ਼ਲਗਮ ਵੀ ਹੋਏ ਪਏ ਆ।
ਬਣਾ ਲਓ, ਕਰੋ ਵਿਹਲੀਆਂ ਕਿਆਰੀਆਂ, ਲਾਈਏ ਕੱਦੂ ਕੁੱਦੂ।
ਗੋ
ਕਿਉਂ ਕੱਦੂਆਂ ਤੋਂ ਕੀ ਉਹ ਆ?
ਬਸ ਹੁਣ ਗਰਮੀਆਂ ਆ ਜਾਣੀਆਂ, ਕੱਦੂ ਹੀ ਚੱਲਣੇ ਆ।
ਕੱਦੂਆਂ ਤੋਂ ਬਹੁਤ ਇਹਨੂੰ ਜੋਤ ਨੂੰ ਉਹ ਆ। ਕੱਦੂ ਤਾਂ ਸਭ ਤੋਂ ਵਧੀਆ ਚੀਜ਼ ਆ।
ਤੋਰੀਆਂ, ਕੱਦੂ ਤੋਰੀਆਂ।
ਚਲੋ ਜਿਵੇਂ ਸਿਆਲ 'ਚ ਗੋਭੀ ਹੁੰਦੀ ਹੈ, 2 ਰੁਪਏ ਕਿੱਲੋ ਹੋਈ ਪਈ ਆ ਹੁਣ ਬਾਜ਼ਾਰ 'ਚ, 2-3 ਰੁਪਏ ਬੋਲੀ ਤੇ ਸੱਚ, ਬਾਜ਼ਾਰ 'ਚ ਤਾਂ 20-30 ਰੁਪਏ ਕਿੱਲੋ ਆ, ਉੱਦਾਂ 2-4 ਰੁਪਏ ਕਿੱਲੋ ਆ।
ਹੂੰ।
ਤੇ ਉਵੇਂ ਕੱਦੂ ਬਸ ਹੋ ਜਾਣੇ। ਕੱਦੂ ਵੈਸੇ ਹੁੰਦੇ ਨਹੀਂ, ਕੱਦੂਆਂ ਦਾ ਰੇਟ ਨਹੀਂ ਘਟਦਾ, ਐਤਕੀ ਘਟਿਆ ਨਹੀਂ ਸੀਗਾ, 50-60 ਰੁਪਏ ਕਿੱਲੋ ਹੀ ਰਹੇ।
ਐਤਕੀ ਉਹਦੇ ਸਵਾਦ ਬਣਿਆ ਸੀ, ਪਰ ਉਹਦੇ ਵੀ ਕੱਦੂ ਜਿੱਦੇ ਆਪਾਂ ਉਹਦੇ ਬਣਾਇਆ ਬੜੇ ਟਾਈਮ ਬਾਅਦ।
ਚੁੱਲ੍ਹੇ ਮੂਹਰੇ ਬਹਿ ਕੇ ਐਂ ਲੱਗਦਾ ਵੀ ਠੀਕ ਆ ਬਾਈ, ਓਕੇ ਰਿਪੋਰਟ ਆ। ਤੇ ਨਹੀਂ ਠੰਡ ਤਾਂ ਅੱਜ ਇੰਨੀ ਆ ਨਾ, ਸਿਰਾ ਲੱਗਿਆ, 2024 ਵਾਲਾ ਹਾਲ ਹੋਇਆ ਪਿਆ।
2024 ਚ ਇੱਦਾਂ 15 ਦਿਨ ਠੰਡ ਪਈ ਸੀ ਜਨਵਰੀ ਦੇ ਮਹੀਨਿਆਂ 'ਚ।
ਪਰ ਇਹਦੇ ਚ ਐਂ ਆ ਵੀ ਲੱਗ ਜਾਂਦੀ ਹੈ ਧੁੱਪ ਫੇਰ ਵੀ।
ਕਿਤੇ ਨਾ ਕਿਤੇ 15 ਦਿਨ ਨਹੀਂ ਕੱਢੀ ਧੁੱਪ ਲੋਹੜੀ ਤੱਕ।
2024 ਚ ਤਾਂ ਜਮਾਂ ਹੀ ਐ। ਲੋਹੜੀ ਤੱਕ ਨਹੀਂ ਨਿਕਲ, ਪਰ ਹੁਣ ਲੋਹੜੀ ਚ ਕਿਹੜਾ ਗੋਡੇ ਰਹਿ ਗਏ।
ਹਾਂ, ਅੱਜ ਦੂਜਾ ਹੋ ਗਿਆ ਆਪਣਾ 4 ਤਰੀਕ ਹੈ ਅੱਜ, ਤੇ ਲੋਹੜੀ 'ਚ ਸਾਰੇ 8-9 ਦਿਨ ਰਹਿ ਗਏ।
4 3 ਹੋ ਗਈ ਅੱਜ, 4 ਹੋ ਗਈ ਅੱਜ। ਹਾਂ, ਤੇ ਲੋਹੜੀ ਤੋਂ ਬਾਅਦ ਦਿਨ ਲੱਗਣ ਲੱਗ ਪੈਂਦੇ ਆ।
ਲੋਹੜੀ ਦੇ ਫੰਕਸ਼ਨ ਆਪਾਂ ਨੂੰ ਦੋ ਆਏ ਪਏ ਲੋਹੜੀ ਦੇ ਫੰਕਸ਼ਨ, ਇੱਕ ਅੱਜ ਆ ਗਿਆ, ਇੱਕ ਪਹਿਲਾਂ ਦਾ ਆਇਆ ਹੋਇਆ, 8 ਦਾ ਤੇ 9 ਦਾ ਲਗਾਤਾਰ ਆ।
ਇੱਕ 8 ਦਾ, ਨਾਲ ਦੀ ਨਾਲ 9 ਦਾ।
ਪਾਇਆ ਬਈ ਬੁਰੀ ਕੇ ਪ੍ਰੋਗਰਾਮ ਤੋਂ ਤੇ ਉਦੋਂ ਹੀ ਦੂਜਾ ਜੋਤ ਪੁੱਛ, ਪਾਪਾ ਫੋਟੋ ਖਿੱਚੀ, ਫੋਟੋ ਖਿੱਚੀ।
ਲੈ, ਗੱਗੂ ਕਹਿੰਦੀ ਮੈਂ ਵੀ ਵੇਖ ਕੇ ਜਾਣੀ।
ਕਾਲੇ ਦੀ ਗੱਡੀ ਇੱਕ ਗਹਿਣਾ ਜਾ ਕੇ
ਕੁਛ ਨੀ ਹਾਲ ਇਹਨਾਂ ਦਾ, ਸਾਰਾ ਬੈੱਡ ਹੀ ਘੇਰਿਆ ਪਿਆ ਆ, ਉੱਥੋਂ ਇੱਥੇ ਆ ਗਏ ਘੁੱਕ ਘੁੱਕ ਕੇ। ਬਾਹਾਂ ਰਹਿ ਜਾਂਦੀਆਂ, ਹੁਣ ਨੀ ਚੱਕੀ ਜਾਂਦੀ। ਪੱਥੋ ਜਿਹੀ।
ਦੇਖ ਲਏਗਾ
ਆਏ
ਖੜ ਜਾ।
ਓਏ ਤੇਰੀ ਦੀ, ਉਹ ਤੇਰੀ ਦੀ ਜ਼ੋਰ ਵੇਖ ਇਹਦੇ ਚ। ਹਾਏ ਰੱਬਾ, ਕੱਪੜੇ ਦੇ ਲੋ ਗੰਦੇ ਆ, ਹੁਣ ਇਹਦਾ ਹੀ ਨੀ ਖਹਿੜਾ ਛੱਡਦੀ ਲਾਲ ਟਰੈਕ ਸੂਟ ਦਾ। ਮੂੰਹ ਤੇ ਵੱਜਾ ਹੱਥ ਉੱਥੇ ਕਿਤੇ ਲਾਲ ਹੋ ਗਿਆ ਮੂੰਹ। ਓਏ ਕਰੂੰਡ ਕਾਤੇ ਵੱਢਦੀ ਆ? ਬਾਅਦ ਚੋਂ ਕੱਚੀ ਜਿਹੀ ਹੋ ਜਾਂਦੀ ਆ। ਦਵਾਈ ਪਵਾਓ ਇਹਦੇ ਨੱਕ 'ਚ ਅੱਜ।
ਨੱਕ ਸਾਫ਼ ਹੋ ਜਾਊਗਾ। ਕੱਲਾ ਥੋੜੀ ਜ਼ਿੰਮੇਦਾਰ ਸੀ ਇਸ ਗੱਲ ਲਈ।
ਤਕਦੀਰ ਨਾਲ ਮੰਮਾ ਤੇ ਨਹੀਂ ਪਾਉਣੀ, ਡੈਡੀ ਤੇ ਹੀ ਪਾਉਣੀ ਆ।
ਪਾ ਦੇ, ਚੱਲ ਪਾ।
ਨੋਜੀਆਂ ਲੱਗੀਆਂ ਹੁਣ ਤਕਦੀਰ। ਚਲੋ ਬਾ।
ਪੈ ਗਈ ਨਾ ਡਿਊਟੀ ਤੋਂ ਆ ਕੇ ਸਾਹਿਬ ਉਲਝ ਹੀ ਗਏ ਸੀ, ਪੜਦਿਆਂ ਜੀ ਉਲਝ ਗਏ ਸੀ। ਲਓ ਵੀ ਮਿੱਤਰ ਪਿਆਰਿਓ, ਅੱਜ ਦੇ ਵਲੌਗ ਨੂੰ ਖਤਮ ਕਰਨ ਦਾ ਵੇਲਾ ਆ ਚੁੱਕਿਆ ਤੇ ਸਮਾਂ ਹੋ ਚੁੱਕਿਆ ਮੇਰੇ ਖਿਆਲ 'ਚ 8:30 8:45 ਦਾ, ਤੇ ਹੁਣ ਬਸ ਡਿੱਗਾਂਗੇ। ਵੈਸੇ ਤਾਂ ਸਾਰਾ ਦਿਨ ਅੱਜ ਡਿੱਗੇ ਹੀ ਰਹੇ ਹਾਂ, ਪਰ ਮੈਂ ਸ਼ਹਿਰ ਜਾਣ ਕਰਕੇ ਥੋੜ੍ਹਾ ਜਿਹਾ ਠੰਡ ਠੁੰਡ ਵਾਹਵਾ ਲੱਗ ਗਈ।
ਠੰਡ ਤੋਂ ਰੱਖੋ ਭਾਈ ਬਚਾਅ, ਕਿਉਂਕਿ ਯਾਰ ਬੱਦਲਵਾਈ ਬਹੁਤ ਆ, ਕੋਈ ਪਤਾ ਨਹੀਂ ਚੰਦ ਮਾਮੇ ਨੂੰ ਢੱਕ ਲਿਆ ਜਦੋਂ, ਫਿਰ ਆਪਾਂ ਕੀ ਕਿਹੜੇ ਬਾਗ ਦੀ ਮੂਲੀ ਆ, ਹੈ ਨਾ। ਸੋ ਠੰਡ ਤੋਂ ਬਚਾਅ ਰੱਖੋ ਆਪਣਾ, ਅਤੇ ਠੰਡ ਬਹੁਤ ਜ਼ਿਆਦਾ ਪੈ ਰਹੀ ਹੈ। ਅਤੇ ਬਾਕੀ ਚਲੋ ਕੰਮ ਕਾਰ ਜਿਨ੍ਹਾਂ ਦੇ ਹੁੰਦੇ ਆ ਹੈ ਨਾ, ਉਹਨਾਂ ਦਾ ਸਰਦਾ ਵੀ ਨਹੀਂ ਗਾ। ਅਤੇ ਵੈਸੇ ਜੇ ਕੰਮ ਕਰਦਾ ਬੰਦਾ ਫਿਰ ਠੰਡ ਲੱਗਦੀ ਵੀ ਘੱਟ ਹੁੰਦੀ ਹੈ, ਜਿੰਨਾ ਬੰਦਾ ਥੋੜ੍ਹਾ ਜਿਹਾ ਫਰੀ ਹੁੰਦਾ ਆ ਉਹ ਮਤਲਬ ਵੀ ਉਹਨੂੰ ਠੰਡ ਵੱਧ ਲੱਗਦੀ ਹੁੰਦੀ ਹੈ, ਹੈ ਨਾ। ਅਤੇ ਬਾਕੀ ਆਪਾਂ ਨੂੰ ਵੀ ਬਸ ਹੁਣ ਅੱਜ ਦਾ ਦਿਨ ਹੀ ਵਿਹਲ ਸੀ ਮੇਰੇ ਖਿਆਲ ਦੇ ਵਿੱਚ ਸ਼ਾਇਦ, ਬਾਕੀ ਪਤਾ ਨਹੀਂ ਹਜੇ ਕੱਲ੍ਹ ਦਾ ਦਿਨ ਵੀ ਵਿਹਲੇ ਹੋਵਾਂਗੇ। ਅਤੇ ਫਿਰ ਆਪਾਂ ਨੂੰ ਦੋ ਤਾਂ ਲੋਹੜੀ ਦੇ ਫੰਕਸ਼ਨ ਆਏ ਪਏ ਆ, ਫਿਰ ਉਸ ਤੋਂ ਬਾਅਦ ਆਪਾਂ ਵੀ ਮਨਦੀਪ ਦੀ ਵੀ ਪਹਿਲੀ ਲੋਹੜੀ ਲੈ ਕੇ ਜਾਣੀ ਐਤਕੀ ਨਾ, ਜਿਵੇਂ ਪਹਿਲੀ ਦੀਵਾਲੀ ਲੈ ਕੇ ਸੀ, ਪਹਿਲਾ ਸੰਧਾਰਾ, ਪਹਿਲੀ ਲੋਹੜੀ। ਸੋ ਪੂਰਾ ਜਿਹੜਾ ਇੱਕ ਸਾਲ ਹੁੰਦਾ ਨਾ, ਜਦੋਂ ਆਪਾਂ ਕੁੜੀ ਦਾ ਵਿਆਹ ਕਰਦੇ ਹਾਂ, ਪੂਰਾ ਇੱਕ ਸਾਲ ਹਰੇਕ ਦਿਨ ਪਹਿਲਾ ਹੁੰਦਾ ਹੈ, ਮਤਲਬ ਵੀ ਹਰੇਕ ਤਿਉਹਾਰ, ਹਰੇਕ ਜਿਹੜਾ ਵਿਹਾਰ ਹੁੰਦਾ ਉਹ ਪਹਿਲਾਂ ਹੀ ਹੁੰਦਾ, ਹੈ ਨਾ। ਅਤੇ ਫਿਰ ਉਹ ਸਾਰਾ ਸਾਲ ਉਵੇਂ ਹੀ ਚੱਲਦਾ ਹੁੰਦਾ। ਹੁਣ ਅਗਾਂਹ ਮਨਦੀਪ ਦੀ ਜਦੋਂ ਐਨਵਰਸਰੀ ਆ ਜੂਗੀ, ਫਿਰ ਦੂਜਾ ਸਾਲ ਉਹ 'ਚੋਂ ਨਾ, ਅਤੇ ਬਾਹਰਲੀ ਭੈਣ ਤਾਂ ਫਿਰ ਬਾਹਰ ਆ, ਅਤੇ ਫਿਰ ਉਹਦਾ ਜਦੋਂ ਉਹ ਆਉਂਦੀ ਆ ਫਿਰ ਉਦੋਂ ਉਹਦਾ ਸਾਰਾ ਇਕੱਠਾ ਹੀ ਕਰ ਦਿੰਦੇ ਹੁੰਦੇ ਆ ਨਾ, ਵੀ ਇਕੱਠਾ ਹੀ ਲੈ ਜਾਂਦੇ ਸਾਰਾ ਕੁਛ ਹੈ ਨਾ, ਸੰਧਾਰਾ ਵੀ। ਫਿਰ ਉਦੋਂ ਦੀਵਾਲੀ ਵੇਲੇ ਗਏ ਸੀਗੇ, ਬਾਈ ਦੇ ਬਰਥਡੇ ਵੇਲੇ ਗਏ ਸੀ ਅਸਲ ਦੇ ਵਿੱਚ, ਉਦੋਂ ਸੰਧਾਰਾ ਵੀ, ਦੀਵਾਲੀ ਵੀ ਸਾਰਾ ਕੁਛ ਇਕੱਠਾ ਹੀ ਲੈ ਗਏ ਸੀਗੇ। ਅਤੇ ਹੁਣ ਜਦੋਂ ਅਗਾਂਹ ਆਊਗੀ ਅਤੇ ਫਿਰ ਉਦੋਂ ਉਹਦੀ ਲੋਹੜੀ ਅਤੇ ਜਿਹੜਾ ਕੋਈ ਪੈਂਡਿੰਗ ਹੋਇਆ ਤਾਂ ਉਹ ਸਾਰਾ ਇਕੱਠਾ ਲੈ ਜਾਂਗੇ ਨਾ, ਇੱਦਾਂ ਹੁੰਦਾ ਸਿਸਟਮ। ਅਤੇ ਬਾਕੀ ਚਲੋ ਬਈ ਇਹਨਾਂ ਚੀਜ਼ਾਂ ਨਾਲ ਹੀ ਜ਼ਿੰਦਗੀ ਦੇ ਵਿੱਚ ਰੰਗ ਭਰੇ ਜਾਂਦੇ ਆ, ਅਤੇ ਹੋਰ ਤਾਂ ਜ਼ਿੰਦਗੀ ਦੇ ਵਿੱਚ ਹੁੰਦਾ ਵੀ ਕੀ ਆ, ਹੈ ਨਾ। ਅਤੇ ਬਾਕੀ ਆਪਾਂ ਵੀ ਬਸ ਕੁਛ ਨਾ ਕੁਛ ਸੈਟਅਪ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ, ਜਲਦੀ ਹੀ ਬਸ ਆਹ ਸਾਲ ਦੇ ਸਰਪ੍ਰਾਈਜ਼ ਆਉਣੇ ਤੁਹਾਨੂੰ, ਸ਼ੁਰੂਆਤ ਹੋ ਜੂਗੀ, ਠੀਕ ਹੈ। ਅਤੇ ਬਾਕੀ ਇੱਕ ਮੈਂ ਹੁਣ ਕੋਸ਼ਿਸ਼ ਕਰ ਰਿਹਾ, ਬਾਕੀ ਇੱਕ ਕੋਸ਼ਿਸ਼ ਕਰ ਰਹੇ ਹਾਂ ਕੰਸਿਸਟੈਂਸੀ ਬਣਾਉਣ ਦੀ, ਵੀ ਕੁਛ ਇਹੋ ਜਿਹਾ ਸ਼ੁਰੂ ਕਰਾਂਗੇ ਜਿਹਦੇ ਵਿੱਚ ਆਪਣੀ ਜਿਹੜੀ ਲਗਾਤਾਰਤਾ ਬਣਾ ਸਕੀਏ, ਠੀਕ ਹੈ, ਵੀ ਉਹਦੇ ਵਿੱਚ ਕੋਈ ਵੀ ਚੀਜ਼ ਦੀ ਅੜਚਨ ਨਾ ਪਵੇ। ਅੜਚਨ ਪੈਣੀ ਹੈ ਤਾਂ ਚਲੋ ਵੱਖਰੀ ਗੱਲ ਆ, ਪਰ ਉਹ ਚੀਜ਼ ਨੂੰ ਉਹ ਅੜਚਨ ਜਿਹੜੀ ਆ ਢਾਹ ਨਾ ਲਾਵੇ, ਠੀਕ ਹੈ। ਅਤੇ ਉਹ ਉਸ ਤਰ੍ਹਾਂ ਦਾ ਕੁਛ ਸ਼ੁਰੂ ਕਰਾਂਗੇ ਆਉਣ ਵਾਲੇ ਸਮਾਂ, ਬਸ ਥੋੜ੍ਹਾ ਸਮਾਂ ਹੀ ਆ, ਕੋਈ ਬਾਹਲਾ ਸਮਾਂ ਨਹੀਂ ਹੈ, ਠੀਕ ਹੈ। ਜਲਦੀ ਹੀ ਜਿਹੜਾ ਆ ਆਪਣਾ ਜਿਹੜਾ ਪ੍ਰੋਗਰੈਸ ਸਟਾਰਟ ਕਰਾਂਗੇ ਆਪਣਾ ਸਾਰਾ ਕੁਛ, ਹੈ ਨਾ। ਅਤੇ ਬਾਕੀ ਚਲੋ ਮਿਲਦੇ ਹਾਂ ਹੁਣ ਆਪਾਂ ਨਵੇਂ ਵਲੌਗ ਦੇ ਨਾਲ। ਚੈਨਲ ਨੂੰ ਕਰ ਲਿਓ ਸਬਸਕ੍ਰਾਈਬ, ਲਾਈਕ, ਸ਼ੇਅਰ, ਕਮੈਂਟ ਕਰਕੇ ਜ਼ਰੂਰ ਦੱਸਿਓ ਵਲੌਗ ਕਿੱਦਾਂ ਲੱਗਦੇ ਆ। ਬਾਏ ਬਾਏ ਜੀ, ਗੁੱਡ ਨਾਈਟ।